ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਮਾਤਾ ਨੇ ਡਿਊਟੀ ਲਾਤੀ ਜੀ ਮੱਝਾਂ ਤੇ, ਕਹਿੰਦੀ ਪਾਣੀ ਪਿਆਓ ਇਹਨਾਂ ਨੂੰ, ਮੱਝਾਂ ਗਾਵਾਂ ਨੂੰ। ਹੈ ਤਾਂ ਦੋ ਹੀ ਆ ਵੈਸੇ, ਇੱਕ ਮੱਝ ਆ ਇੱਕ ਗਾਂ ਗੀ। ਮੰਮੀ ਨੂੰ ਨਵਾਉਣੀਆਂ ਵੀ ਆ, ਲਿਆ ਫਿਰ ਪੈਪ ਨਵਾਈਏ ਇਹਨਾਂ ਨੂੰ। ਆਹਾ ਨਾ ਸੁਰਤ ਲਿਆਉਣ ਵਾਲਾ ਪਾਣੀ ਠੰਡਾ ਠੰਡਾ ਹੈ। ਉਹ ਟੂਟੀ ਦਾ ਪਾਣੀ ਤਾਂ ਤੱਤਾ ਜਿਹਾ ਹੁੰਦਾ, ਮੋਟਰ ਦਾ ਪਾਣੀ ਆ ਸੁਰਤ ਲਿਆਉਣ ਵਾਲਾ ਇਹਨਾਂ ਨੂੰ। ਗਰਮੀ ਵਾਲੀ ਹੈਗੀ ਆ ਤੇਰੀ ਲੰਡੀ ਦੀ।
ਚੱਲ ਤਾਂ ਨਵਾਉਣੇ ਆ, ਮਰੀ ਜਾਂਦੀ ਆ ਹਾਕ ਦੀ।
ਇਹਨਾਂ ਦੀ ਨਵਾਈ ਧਵਾਈ ਵੀ ਜ਼ਰੂਰੀ ਆ ਬਾਈ, ਗਰਮੀ ਬਹੁਤ ਆ। ਸਟਾਰਟ ਹੋ ਜਾਂਦਾ ਆਪਣਾ ਬਿੱਟੂ, ਕਾਹਦਾ ਮਿਸ਼ਨ ਸਟਾਰਟ ਹੋ ਜਾਂਦਾ ਆਪਣਾ ਡੈਡੀ ਦਾ।
ਦਿਹਾੜੀ ਦਾ। ਹੋਰ।
ਮਣੀ ਪਹੁੰਚ ਗਏ ਜੀ ਕੰਮ ਤੇ, ਤੇ ਨਵਾਂ ਮੁੰਡਾ ਇੱਕ ਆਇਆਗਾ ਕਰਨ ਅਰਜਨ। ਕਿਵੇਂ ਆ ਬਾਈ?
ਕਰਨ ਕਰਨ
ਕਰਨ ਕਰਨ ਦੇ ਨਾਲ ਹੀ ਅਰਜਨ ਆ ਬਾਈ।
ਹਾਂ, ਕਰਨ ਨਿਦਾਨੀਆਂ।
ਕਰਨ ਨਿਡਾਨੀਆਂ।
ਨਿਦਾਨੀਆਂ।
ਹੋਰ ਆਰ ਕੇ ਜੀ ਠੀਕ ਹੋ ਜੀ? ਆ ਗਿਆ ਤਾਂ ਠੰਡਾ ਪਾਣੀ ਟੋਨੀ ਆਟਾ ਚੱਕੀ ਤੋਂ।
ਸਾਡੀ ਟੀਮ ਦੇ ਤਿੰਨ ਮੈਂਬਰ ਚੱਲੇ ਆ ਜੀ ਬਰਨਾਲੇ। ਬੈਗ ਬੂਗ ਕਰ ਲਏ ਇਹਨਾਂ ਨੇ ਪੈਕ, ਹੈਪੀ, ਹਰਜੀਤ ਤੇ ਅਜੇ Sir. Ajay Sir ਨੂੰ ਬਹੁਤ ਬਹੁਤ ਵਧਾਈਆਂ, ਮੈਨੇਜਰ ਦੀ ਪੋਸਟ ਤੇ ਜਾ ਰਹੇ ਆ ਉਹ ਬਰਨਾਲੇ, ਤੇ ਨਾਲ ਹੈਪੀ ਤੇ ਹਰਜੀਤ ਕੰਮ ਕਰਾਉਣ ਜਾ ਰਹੇ ਹੈਗੇ। ਪਤਾ ਨਹੀਂ ਕਿੱਦੇ ਆਉਣਗੇ ਇਹ ਦੋਨੋਂ। ਅਹ ਹਰਜੀਤ ਤਾਂ ਨਹੀਂ ਆਉਂਦਾ, ਹੈਪੀ ਮੁੜ ਕੇ ਆਊਗਾ, ਸੱਤ ਅੱਠ ਦਿਨਾਂ ਬਾਅਦ ਆ ਜਾਊਗਾ। ਹਰਜੀਤ ਉੱਥੇ ਹੀ ਰਹੂਗਾ। ਤੇ ਤੁਹਾਨੂੰ ਪਤਾ ਹੀ ਆ, ਅਜੇ Sir ਤਾਂ ਫਿਰ ਉੱਥੇ ਹੀ ਹੋ ਗਏ ਪੱਕੇ। ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਚੱਲੇ ਆ ਮੁੰਡੇ ਕੰਮ ਕਰਨ, ਸ਼ਾਮ ਨੂੰ ਨਿਕਲ ਚੱਲੇ, ਸਟੋਰ ਦੀ Opening ਹੋਣੀ ਆ ਜੀ ਬਰਨਾਲੇ ਵਾਕ ਦੀ।
ਚੱਲ ਗਏ ਮੁੰਡੇ ਘਰਾਂ ਨੂੰ। ਜੈ ਜਵਾਨ ਜੈ ਕਿਸਾਨ ਦਾ ਨਾਰਾ ਲਾਓ। ਹੋ ਗਏ ਜੀ ਵਿਹਲੇ, ਚੱਲੀਏ ਘਰਾਂ ਨੂੰ। ਪਹਿਲਾਂ ਮੈਂ ਲਵੀ ਵਰਗਿਆਂ ਕੋਲੇ ਉਧਰ ਵਗ ਗਿਆ ਸੀ, ਪਰ ਮੈਂ ਸਲੀਪਰ ਜੇ ਲਏ ਸੀਗੇ, ਉਹ ਭੁੱਲ ਗਿਆ ਸੀਗਾ, ਤੇ ਫਿਰ ਵੀ ਮਿਲੇ ਹੁਣ ਫੇਰ ਨਹੀਂ, ਕਿਉਂਕਿ ਬਿੱਲ ਨਹੀਂ ਹੋਇਆ, ਲੇਟ ਹੋ ਗਿਆ। ਜਿਹੜੇ ਸਟੋਰ ਤੇ ਲੱਗਿਆ ਹੋਇਆ ਉੱਥੇ ਹੀ ਲਏ ਸੀਗੇ ਤੇ ਬਿੱਲ ਨਹੀਂ। ਚੱਲ ਕੋਈ ਨਾ, ਕੱਲ ਨੂੰ ਲੈ ਜਾਂਗੇ ਫੜ ਕੇ। ਚੱਲ ਗਏ ਉਸਤਾਦ ਜੀ। ਉਹ ਮੈਂ ਆਪਦੇ ਪੈਰਾਗਨ ਅੱਡਾ ਦੇ ਸਲੀਪਰ ਭੁੱਲਿਆ ਸੀ ਯਾਰ, ਲਏ ਸੀਗੇ।
ਅੱਛਾ ਅੱਛਾ।
ਭੁੱਲ ਗਿਆ ਮੈਂ, ਕੱਲ ਨੂੰ ਚੱਕਾਂਗੇ, ਹੁਣ ਭੁੱਲ ਗਏ ਕੀ ਕਰਕੇ।
ਜਾਂ ਦੇ ਉਹ ਬਰਗਰ ਕਿੰਗ ਵਾਲੀ ਪਾਰਕਿੰਗ 'ਚ।
ਬਿੱਟੂ ਕੈਮਰਾ।
ਆ ਗਏ ਜੀ ਪਿੰਡ। ਕੱਲ ਨੂੰ ਐਤਵਾਰ ਨੂੰ ਹੋ ਸਕਦਾ ਅਸੀਂ ਵਗ ਜਾਈਏ, ਹੋ ਸਕਦਾ ਕੋਈ ਜਾਣਾ ਪੱਕਾ ਜਾਣਾ ਹੀ ਹੈਗਾ। ਤੇ ਟ੍ਰੇਨ ਤਾਂ ਸਾਨੂੰ ਲੋਕਲ ਹੀ ਜਾਣਾ ਪਊਗਾ ਜਨਰਲ ਡੱਬੇ 'ਚ ਹੀ। ਤੇ ਪਰ ਹਜੇ ਕੱਲ ਨੂੰ ਵੀ ਐ ਨਹੀਂ ਪਤਾ ਕੈਂਸਲ ਹੋ ਜੇ ਹਰਪਾਲ ਦਾ ਕਰਕੇ, ਉਹਦਾ ਕਾਰਡ ਜਾਉਣ ਵਾਲਾ ਹੈਗਾ, ਕਹਿੰਦਾ ਕੱਲ ਨੂੰ ਸੰਡੇ ਨੂੰ ਪੱਕਾ ਆ ਜਾਊਗਾ। ਜੇ ਆ ਗਿਆ ਤਾਂ ਕੱਲ ਨੂੰ ਬਸ ਸ਼ਾਮ ਨੂੰ ਨਿਕਲ ਜਾਵਾਂਗੇ ਅਸੀਂ, ਮੈਂ, ਡੀਕੇ, ਹਰਪਾਲ ਤੇ ਇੱਕ ਜਾਣਾ ਹੋਰ, ਅਸੀਂ ਚਾਰ ਜਣੇ।